ਭਗਵਾਨ ਵਾਲਮੀਕਿ ਸ੍ਰੀ ਰਾਮ ਤੀਰਥ ਅੰਮ੍ਰਿਤਸਰ ਸਾਹਿਬ ਤੋਂ ਅਖੰਡ ਜੋਤ ਦਾ ਆਗਮਨ ਸ੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਵਿਖੇ ਹੋਇਆ, ਜਿੱਥੇ ਸੰਗਤਾਂ ਨੇ ਬਹੁਤ ਹੀ ਸਤਿਕਾਰ ਅਤੇ ਸ਼ਰਧਾ ਦੇ ਨਾਲ ਸਵਾਗਤ ਕੀਤਾ। ਇਸ ਤੋਂ ਪਹਿਲਾਂ ਇਸ ਅਖੰਡ ਜੋਤ ਨੂੰ ਭਗਵਾਨ ਵਾਲਮੀਕਿ ਸ੍ਰੀ ਰਾਮ ਤੀਰਥ ਤੋਂ ਲੈ ਕੇ ਆਉਣ ਲਈ ਸ੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਤੋਂ ਸ਼ਰਧਾਲੂ ਸਵੇਰ ਦੇ ਸਮੇਂ ਰਵਾਨਾ ਹੋਏ ਅਤੇ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਵੀ ਇਸ ਮੌਕੇ ਤੇ ਭਗਵਾਨ ਵਾਲਮੀਕਿ ਸ੍ਰੀ ਰਾਮ ਤੀਰਥ ਵਿਖੇ ਉਚੇਚੇ ਤੌਰ ਤੇ ਨਤਮਸਤਕ ਹੋਣ ਲਈ ਪਹੁੰਚੇ, ਜਿੱਥੇ ਉਹਨਾਂ ਨੇ ਸ੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਰਾਮਲੀਲਾ ਦੁਸਹਿਰਾ ਸਮਿਤੀ ਵੱਲੋਂ ਲਿਆਂਦੀ ਜਾਣ ਵਾਲੀ ਇਸ ਪਵਿੱਤਰ ਅਖੰਡ ਜੋਤ ਦੀ ਪੂਜਾ ਅਰਚਨਾ ਕਰਵਾਈ ਅਤੇ ਸ਼ਰਧਾਲੂ ਬਹੁਤ ਹੀ ਸਤਿਕਾਰ ਨਾਲ ਇਸ ਅਖੰਡ ਜੋਤ ਨੂੰ ਲੈ ਕੇ ਸ੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਵਿਖੇ ਪਹੁੰਚੇ, ਜਿੱਥੇ ਵੱਡੀ ਗਿਣਤੀ ਵਿੱਚ ਪਹੁੰਚੀਆਂ ਸੰਗਤਾਂ ਨੇ ਫੁੱਲਾਂ ਦੀ ਵਰਖਾ ਕਰਕੇ ਇਸ ਅਖੰਡ ਜੋਤ ਦਾ ਸਵਾਗਤ ਕੀਤਾ ਅਤੇ ਨਤਮਸਤਕ ਹੋ ਕੇ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਇੰਪਲਾਈਜ਼ ਅਤੇ ਸਫਾਈ ਸੇਵਕ ਮਜ਼ਦੂਰ ਯੂਨੀਅਨ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਲੱਕੀ ਗੁਰਾਇਆ ਦੀ ਅਗਵਾਈ ਹੇਠ ਉਚੇਚੇ ਤੌਰ ਤੇ ਪਹੁੰਚੇ ਯੂਨੀਅਨ ਦੇ ਸਾਰੇ ਹੀ ਮੈਂਬਰ ਵੱਡੀ ਗਿਣਤੀ ਵਿੱਚ ਪਹੁੰਚੇ, ਜਿਨ੍ਹਾਂ ਨੇ ਭਗਵਾਨ ਵਾਲਮੀਕਿ ਸ੍ਰੀ ਰਾਮ ਤੀਰਥ ਅੰਮ੍ਰਿਤਸਰ ਸਾਹਿਬ ਤੋਂ ਨਗਰ ਵਿੱਚ ਪਹੁੰਚੀ ਇਸ ਅਖੰਡ ਜੋਤ ਦਾ ਫੁੱਲਾਂ ਦੀ ਵਰਖਾ ਕਰਦੇ ਹੋਏ ਸਵਾਗਤ ਕੀਤਾ ਅਤੇ ਨਤਮਸਤਕ ਹੋ ਕੇ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਦੇ ਨਾਲ ਹੀ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਨਾਲ ਸੀਨੀਅਰ ਵਾਈਸ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ, ਕੌਂਸਲਰ ਜਸਬੀਰ ਰਾਜੂ, ਕੌਂਸਲਰ ਮਨੋਜ ਗੋਗਨਾ, ਕੌਂਸਲਰ ਪ੍ਰੋਫੈਸਰ ਰਿਸ਼ੂ, ਕੌਂਸਲਰ ਪਤੀ ਸੰਜੀਵ ਹੀਰ, ਸੁਨੀਲ ਮਨੋਤਾ ਸਮੇਤ ਸ਼ਹਿਰ ਦੇ ਪਤਵੰਤੇ ਵੀ ਜੋਤ ਦਾ ਸਵਾਗਤ ਕਰਨ ਲਈ ਪਹੁੰਚੇ।
ਅੱਜ ਬਹੁਤ ਹੀ ਪਵਿੱਤਰ ਦਿਹਾੜਾ ਹੈ ਗੁਰਾਇਆ ਨਿਵਾਸੀਆਂ ਦੇ ਲਈ। ਅੱਜ ਸ਼੍ਰੀ ਭਗਵਾਨ ਵਾਲਮੀਕ ਜੀ ਦੇ ਮੰਦਿਰ ਅੰਮ੍ਰਿਤਸਰ ਜੀ ਤੋਂ ਪਵਿੱਤਰ ਜੋਤ ਜਿਹੜੀ ਆ, ਅੱਜ ਸ਼੍ਰੀ ਗੁਰੂ ਰਾਮ ਮੰਦਿਰ ਰਿਸ਼ੀ ਕੁਟੀਆ ਵਿਖੇ ਪ੍ਰਚੰਡ ਕੀਤੀ ਗਈ ਹੈ ਔਰ ਕੱਲ ਤੋਂ ਜਿਹੜੀ ਆ ਰਾਮਲੀਲਾ ਸਟਾਰਟ ਹੋ ਰਹੀ ਆ ਔਰ ਆਰੰਭ ਕੀਤੀ ਜਾ ਰਹੀ ਆ ਔਰ 30 ਤਰੀਕ ਤੱਕ ਇਹ ਰਾਮਲੀਲਾ ਚੱਲੇਗੀ। 2 ਤਰੀਕ ਨੂੰ ਦੁਸਹਿਰਾ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਮੈਂ ਪ੍ਰਬੰਧਕ ਕਮੇਟੀ ਦੁਸਹਿਰਾ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਇਸ ਦੇ ਨਾਲ ਹੀ ਮੈਂ ਆਪਣੇ ਸਾਰੇ ਹੀ ਕੌਂਸਲ ਵੱਲੋਂ ਔਰ ਇੱਥੇ ਦੁਸਹਿਰਾ ਕਮੇਟੀ ਨੂੰ ਇਹ ਵੀ ਬੇਨਤੀ ਕਰਦਾ ਵੀ ਜੋ ਵੀ ਸਾਡੇ ਲਾਇਕ ਸੇਵਾ ਹੋਵੇ, ਅਸੀਂ ਇਹਨਾਂ ਦੇ ਨਾਲ ਤਤਪਰ ਖੜੇ ਹਾਂ। ਔਰ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਹਾਂ ਕਿ 2 ਤਰੀਕ ਦੀ ਜੋ ਆਪਣਾ ਦੁਸਹਿਰਾ ਆ, ਜੋ ਮੰਡੀ ਦੇ ਵਿੱਚ ਲੱਗ ਰਿਹਾ, ਉਸ ਵਿੱਚ ਹੁੰਮ ਹੁਮਾ ਕੇ ਪਹੁੰਚੋ ਔਰ ਜਿਹੜੀ ਰਾਮਲੀਲਾ ਕੱਲ ਤੋਂ ਸਟਾਰਟ ਹੋ ਰਹੀ ਹੈ, ਉਸ ਵਿੱਚ ਵੀ ਸਾਰੇ ਹੀ ਸ਼ਹਿਰ ਵਾਸੀ ਆ ਕੇ ਇਸ ਵਿੱਚ ਯੋਗਦਾਨ ਪਾਓ ਔਰ ਦੇਖੋ ਮੰਦਰ ਦੀ ਇਹ ਜੋ ਰਾਮਲੀਲਾ, ਇਸ ਦੀ ਰੌਣਕ ਨੂੰ ਵਧਾਓ। ਜੈ ਰਾਮ ਜੀ ਦਾ ਗੁਣਗਾਨ ਕਰੋ। ਜੈ ਵਾਲਮੀਕੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਗਰ ਸ਼ਹਿਰ ਗੁਰਾਇਆ ਦੇ ਵਿੱਚ ਭਗਵਾਨ ਵਾਲਮੀਕਿ ਤੀਰਥ ਤੋਂ ਜਿਹੜੀ ਜੋਤ, ਪਾਵਨ ਜੋਤ ਲਿਆਂਦੀ ਗਈ ਆ, ਉਹ ਇਸ ਦੁਸਹਿਰੇ ਦੇ ਰਾਮਲੀਲਾ ਦੇ ਆਰੰਭ ਦੇ ਵਾਸਤੇ ਪ੍ਰਚੰਡ ਕੀਤੀ ਗਈ ਹੈ ਔਰ ਮੈਂ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ ਲੱਖ ਲੱਖ ਵਧਾਈ ਵੀ ਦਿੰਦਾ ਹਾਂ। ਇੱਕ ਮੈਂ ਆਪਣੇ ਗੁਰਾਇਆਂ ਦੇ ਨਿਵਾਸੀਆਂ ਨੂੰ ਅਪੀਲ ਵੀ ਕਰਨਾ ਚਾਹੁੰਦਾ, ਬੇਨਤੀ ਵੀ ਕਰਨਾ ਚਾਹੁੰਦਾ ਹਾਂ ਕਿ ਕੱਲ੍ਹ ਮੰਗਲਵਾਰ ਤੋਂ ਜਿਹੜੀ ਇਹ ਰਾਮਲੀਲਾ ਆਰੰਭ ਹੋ ਰਹੀ ਆ, ਮੈਂ ਬੇਨਤੀ ਕਰਾਂਗਾ ਸਾਰੀਆਂ ਸੰਗਤਾਂ ਨੂੰ ਕਿ ਰਾਮਲੀਲਾ ਵਿੱਚ ਹੁੰਮ ਹੁਮਾ ਕੇ ਪਹੁੰਚੋ, ਭਗਵਾਨ ਸ਼੍ਰੀ ਰਾਮ ਜੀ ਮਹਾਰਾਜ ਦੇ ਆਸ਼ੀਰਵਾਦ ਪ੍ਰਾਪਤ ਕਰੋ। ਇਹ ਜਿਹੜੀ ਰਾਮਲੀਲਾ ਰਿਸ਼ੀ ਕੁਟੀਆ ਤੋਂ ਸ਼ੁਰੂ ਹੋਵੇਗੀ ਕੱਲ੍ਹ ਮੰਗਲਵਾਰ ਦਿਨ ਔਰ ਇਸ ਦੀ ਜਿਹੜੀ ਹੈ ਸਮਾਪਤੀ ਜਿਹੜਾ 30 ਤਰੀਕ ਨੂੰ ਹੋਏਗੀ ਤੇ 2 ਤਰੀਕ ਨੂੰ ਜਿਹੜਾ ਦੁਸਹਿਰਾ ਜਿਹੜਾ ਦਾਣਾ ਮੰਡੀ 'ਚ ਲੱਗੇਗਾ। ਔਰ ਮੈਂ ਵੀ ਸੰਗਤਾਂ ਨੂੰ ਅਪੀਲ ਕਰਾਂਗਾ ਕਿ ਜਿਹੜਾ ਦੁਸਹਿਰਾ ਦਾਣਾ ਮੰਡੀ ਵਿੱਚ ਲੱਗੇ, ਉਹਦੇ ਵਿੱਚ ਆ ਕੇ ਤੁਸੀਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ, ਤਾਂ ਜੋ ਇਸ ਮੰਦਰ ਦੀ ਜਿਹੜੀ ਸਾਡੀ ਮਾਨਤਾ ਆ, ਰਿਸ਼ੀ ਮਹਾਰਾਜ ਦੀ ਮਾਨਤਾ ਆ, ਉਹਨੂੰ ਬਰਕਰਾਰ ਰੱਖਦੇ ਹੋਏ ਆਪਾਂ ਦੁਸਹਿਰਾ ਬੜੀ ਧੂਮਧਾਮ ਨਾਲ ਮਨਾਈਏ। ਜੈ ਸ਼੍ਰੀ ਰਾਮ।
ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਵਿਖੇ ਬਹੁਤ ਹੀ ਖੁਸ਼ੀਆਂ ਭਰਾ ਮਾਹੌਲ ਆ। ਮੰਦਿਰ ਦੇ ਅੰਦਰ ਜਿਹੜਾ ਇੱਥੇ ਸਾਡਾ ਮੰਦਿਰ ਸ਼੍ਰੀ ਰਾਮ ਲੀਲਾ ਕੱਲ੍ਹ ਤੋਂ ਸਟਾਰਟ ਹੋ ਰਹੀ ਆ, ਉਸ ਰਾਮਲੀਲਾ ਸਟਾਰਟ ਹੋਣ ਦੇ ਵਿੱਚ ਜਿੱਦਾਂ ਸਵੇਰੇ ਇੱਥੇ ਮੰਦਿਰ ਦੇ ਵਿਖੇ ਸ਼੍ਰੀ ਰਮਾਇਣ ਜੀ ਦੇ ਪਾਠ ਸ਼ੁਰੂ ਕੀਤੇ ਗਏ। ਸ਼੍ਰੀ ਬਿਆਸ ਜੀ ਮਹਾਰਾਜ ਦੇ ਗੱਦੀ ਨਸ਼ੀਨ ਮਹੰਤ, ਉਹਨਾਂ ਦੇ ਸਰਪ੍ਰਸਤੀ ਹੇਠ ਜਿਹੜਾ ਸਾਰਾ ਆਯੋਜਨ ਹੋ ਰਿਹਾ। ਅੱਜ ਭਗਵਾਨ ਸ਼੍ਰੀ ਵਾਲਮੀਕ ਮੰਦਿਰ ਸ਼੍ਰੀ ਰਾਮ ਤੀਰਥ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਉੱਥੋਂ ਤੋਂ ਵਿਸ਼ੇਸ਼ ਤੌਰ ਤੇ ਜੋਤ ਲਿਆ ਕੇ ਇੱਥੇ ਗੁਰਾਇਆਂ ਦੇ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਵਿਖੇ ਸਥਾਪਿਤ ਕੀਤੀ ਗਈ ਆ। ਅਸੀਂ ਸਾਰੇ ਲੋਕਾਂ ਨੂੰ ਵਧਾਈ ਦਿੰਦੇ ਇਸ ਗੱਲ ਤੇ ਕਿ ਪਹਿਲੀ ਵਾਰ ਸਾਡੇ ਇਸ ਨਗਰ ਦੇ ਵਿੱਚ ਭਗਵਾਨ ਸ਼੍ਰੀ ਵਾਲਮੀਕ ਮੰਦਿਰ ਸ਼੍ਰੀ ਰਾਮ ਤੀਰਥ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿਹੜੀ ਜੋਤ ਇੱਥੇ ਸਾਕਸ਼ਾਤ ਆਈ ਆ, ਅਸੀਂ ਦਰਸ਼ਨ ਕੀਤੇ। ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਸਾਰਿਆਂ ਨੂੰ, ਗੁਰਾਇਆਂ ਦੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ, ਜਿਹੜੀ ਕੱਲ੍ਹ ਤੋਂ ਇੱਥੇ ਰਾਮਲੀਲਾ ਸ਼ੁਰੂ ਹੋ ਰਹੀ ਆ, ਉਸ ਰਾਮਲੀਲਾ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ 2 ਤਰੀਕ ਨੂੰ ਜਿਹੜਾ ਦੁਸਹਿਰਾ ਦਾਣਾ ਮੰਡੀ ਗੁਰਾਇਆਂ ਵਿਖੇ ਬੜੀ ਧੂਮ-ਧਾਮ ਨਾਲ ਮਹਾਰਾਜ ਦੀ ਸ਼੍ਰੀ ਮਹੰਤ ਵਾਸੂਦੇਵ ਦਾਸ ਬਿਆਸ ਜੀ ਮਹਾਰਾਜ ਦੀ ਗੱਦੀ ਹੇਠ, ਗੱਦੀ ਨਸ਼ੀਨ ਦੇ ਸਰਪ੍ਰਸਤੀ ਹੇਠ ਜਿਹੜਾ ਮਨਾਇਆ ਜਾ ਰਿਹਾ ਹੈ, ਉਸ ਦੁਸਹਿਰੇ ਦੇ ਉਤਸਵ ਦੇ ਵਿੱਚ ਵੀ ਅਸੀਂ ਗੁਰਾਇਆਂ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ, ਤਾਂ ਜੋ ਸ਼੍ਰੀ ਰਾਮਚੰਦਰ ਜੀ ਭਗਵਾਨ ਜੀ ਦਾ ਆਪਾਂ ਜਿਹੜੀ ਗੁਣਗਾਨ ਕਰ ਸਕੀਏ, ਉਹਨਾਂ ਦੀ ਲੀਲਾ ਨੂੰ ਮਾਣ ਸਕੀਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅੱਜ ਭਗਵਾਨ ਸ਼੍ਰੀ ਵਾਲਮੀਕੀ ਜੀ ਦੇ ਤੀਰਥ ਸਥਲ ਅੰਮ੍ਰਿਤਸਰ ਤੋਂ ਪਾਵਨ ਜੋਤ ਜਿਹੜੀ ਆ ਉਹ ਗੁਰਾਇਆ ਨਗਰ ਵਿਖੇ ਲੈ ਕੇ ਆਏ ਆ। ਅਸੀਂ ਰਿਸ਼ੀ ਕੁਟੀਆ ਰਾਮ ਮੰਦਿਰ ਦੇ ਵਿੱਚ ਇਸ ਵੇਲੇ ਜਿਹੜੇ ਆ ਉਹ ਖੜ੍ਹੇ ਆ। ਜੋਤ ਦੀ ਜਿਹੜੀ ਸਥਾਪਨਾ ਮੰਦਿਰ ਦੇ ਅੰਦਰ ਕੀਤੀ ਗਈ ਆ। ਇਸ ਸਮੇਂ ਕਮੇਟੀ ਵੱਲੋਂ ਜਿਹੜਾ ਆ ਉਹ ਜੋਤ ਲਿਆ ਕੇ ਨਗਰ ਨਿਵਾਸੀਆਂ ਨੂੰ ਜਿਹੜਾ ਆ ਬਹੁਤ ਹੀ ਇੱਕ ਸੋਹਣਾ ਉਪਹਾਰ ਦਿੱਤਾ ਗਿਆ ਆ। ਇੱਕ ਜਿਹੜੀ ਆ ਪਰਮਾਤਮਾ ਦੀ ਦਿੱਖ ਨੂੰ ਜਿਹੜਾ ਆ ਉਹ ਸਪਸ਼ਟ ਕਰ ਦਿੱਤਾ ਗਿਆ ਆ। ਉਹਨਾਂ ਦੇ ਦਰਸ਼ਨ ਸਾਨੂੰ ਦੇਣ ਲਈ ਅਸੀਂ ਕਮੇਟੀ ਦਾ ਜਿਹੜਾ ਆ ਉਹ ਧੰਨਵਾਦ ਕਰਦੇ ਹਾਂ ਔਰ ਮਹਾਰਾਜ ਦੀ ਜੋਤ ਲਿਆਉਣ ਦੇ ਉੱਤੇ ਨਗਰ ਨਿਵਾਸੀਆਂ ਨੂੰ ਜਿਹੜਾ ਆ ਬਹੁਤ ਬਹੁਤ ਵਧਾਈਆਂ ਦਿੰਦੇ।